ਜੇਕਰ ਤੁਹਾਡੇ ਸਿਰ ਦੇ ਵਿੱਚੋਂ ਵਾਲ ਉੱਡ ਚੁੱਕੇ ਐ ਜਾਂ ਵਾਲ ਚਿੱਟੇ ਆ ਚੁੱਕੇ ਐ, ਜੇਕਰ ਤੁਹਾਡੇ ਬੱਚਿਆਂ ਦੇ ਵਾਲ ਚਿੱਟੇ ਆਉਂਦੇ ਐ, ਜਿਵੇਂ ਕਿ ਅੱਜ ਕੱਲ੍ਹ ਛੋਟੇ ਛੋਟੇ ਬੱਚਿਆਂ ਦੇ ਵਾਲ ਚਿੱਟੇ ਆਉਂਦੇ ਐ, ਤਾਂ ਜਿਹੜਾ ਇਹ ਤੇਲ ਤਿਆਰ ਕਰ ਲਓ ਘਰ ਦੇ ਵਿੱਚ, ਤੁਹਾਡੇ ਕਦੇ ਵੀ ਚਿੱਟੇ ਵਾਲ ਦੀ ਸਮੱਸਿਆ ਨਹੀਂ ਆਉਣੀ, ਨਾ ਤੁਹਾਡੇ ਸਿਰ 'ਚੋਂ ਵਾਲ ਉੱਡਣੇ, ਚਾਹੇ ਦਾੜ੍ਹੀ 'ਚੋਂ ਵਾਲ ਉੱਡੇ, ਚਾਹੇ ਸਿਰ 'ਚੋਂ ਵਾਲ ਉੱਡੇ। ਆਪਾਂ ਦੋ ਟਰੀਟਮੈਂਟ ਦੱਸਾਂਗੇ ਤਾਂ ਤੇਲ ਤਿਆਰ ਕਰਾਂਗੇ ਆਪਾਂ। ਤੇ ਇੱਕ ਮਤਲਬ ਇਹ ਤਰੀਕਾ ਵਰਤ ਲਿਆ ਕਰੋ, ਜੇਕਰ ਤੁਸੀਂ ਵਰਤ ਸਕਦੇ ਹੋ। ਤੁਸੀਂ ਦੋ ਗੰਢੇ ਦੇ ਪੀਸ ਆਪਣੇ ਪੈਰ ਨੀਚੇ ਬੰਨ੍ਹ ਕੇ ਸੋ ਜਾਇਆ ਕਰੋ, ਮਤਲਬ ਕਿ ਸਵੇਰੇ ਉੱਠ ਕੇ ਤੁਸੀਂ ਇਹਨੂੰ ਮਤਲਬ ਉਤਾਰ ਸਕਦੇ ਹੋ। ਰਾਤ ਰਾਤ ਦੇ ਵਿੱਚ ਜਿਹੜੇ ਗੰਢਿਆਂ ਸਾਰਾ ਰਸ ਹੈ, ਤੁਹਾਡੇ ਮਤਲਬ ਜਿਹੜੇ ਪੈਰ ਬਿਲਕੁਲ ਖਿੱਚ ਲੈਣਗੇ ਉਹਨੂੰ, ਤੇ ਇਹਦੇ ਨਾਲ ਵੀ ਜਿਹੜੀ ਹੈਲਪ ਮਿਲਦੀ ਹੈ, ਪਰ ਇਹਦੇ ਵਿੱਚ ਜਿਹੜਾ ਮਤਲਬ ਲੰਮੇ ਸਮੇਂ 'ਚ ਜਾ ਕੇ ਹੈਲਪ ਮਿਲੂਗੀ। ਜਿਹੜਾ ਤੇਲ ਹੈ, ਤੇਲ ਦੇ ਵਿੱਚ ਤੁਹਾਨੂੰ ਜਲਦੀ ਹੈਲਪ ਮਿਲ ਜੂਗੀ। ਇਹ ਤਰੀਕਾ ਵੀ ਵਰਤ ਸਕਦੇ ਹੋ। ਤੇ ਹੁਣ ਤੇਲ ਕਿਵੇਂ ਤਿਆਰ ਕਰਨਾ ਆਪਾਂ ਉਹਦੇ ਵਾਸਤੇ ਦੱਸਾਂਗੇ। ਸਭ ਤੋਂ ਪਹਿਲਾਂ ਤੁਸੀਂ ਇੱਕ ਗੰਢਾ ਲੈਣਾ, ਉਹਨੂੰ ਤੁਸੀਂ ਅੱਗ ਤੇ ਮਤਲਬ ਲਿਕੁਇਡ ਤਿਆਰ ਹੋ ਜਾਊਗਾ, ਇੱਕ ਤਰ੍ਹਾਂ ਦਾ ਵੀ ਤੇਲ ਤਿਆਰ ਹੋ ਜਾਊਗਾ ਉਹ ਜਿਹੜਾ ਉਹ ਇਹਨਾਂ ਤੇਲ ਹੋਊਗਾ। ਤੇ ਜਿਵੇਂ ਹੁਣ ਦੇਖ ਲਓ ਵੀ ਇੰਨਾ ਪਾਣੀ ਹੈ, ਇਹ ਬਿਲਕੁਲ ਮੱਚ ਕੇ ਇੱਕ ਦਸ ਐਮ ਐਲ ਦੀ ਜਿਹੜੀ ਸ਼ੀਸ਼ੀ ਹੁੰਦੀ ਆ, ਆਪਾਂ ਸਿਰਫ ਉਹ ਕੱਢਾਂਗੇ ਇਹਦੇ ਵਿੱਚੋਂ, ਤੇ ਫੇਰ ਜਾ ਕੇ ਕਿਤੇ ਇਹ ਤਿਆਰ ਹੋਊਗਾ। ਤੇ ਇਹਦੇ ਵਿੱਚ ਮਤਲਬ ਕਿ ਜਦੋਂ ਰਸ ਨਿਕਲ ਗਿਆ, ਇਹਦਾ ਤੇਲ ਨਿਕਲ ਗਿਆ, ਉਦੋਂ ਇਹ ਬਣੂਗਾ। ਤੁਹਾਡੇ ਸਾਹਮਣੇ ਹੀ ਹੈ।